डियो च हो गया काम हले फिर ने गवर्नर गोवर्नर पता नहीं कि बली लैन गए हले फिर भी आ हो गया करू सुप्रीम कोर्ट ने कल कहा कि सुप्रीम कोर्ट ने भाजी मैं कहा सुप्रीम कोर्ट का ਆਰਡਰ ਆਇਆ ਕਿ ਆ ਜਮੋਕਰਸੀ ਆ ਯਾਰ ਤੁਸੀਂ ਲੋਕਾਂ ਦੀਆਂ ਵੋਟਾਂ ਦਾ ਮਜ਼ਾਕ ਬਣਾ ਰਹੇ ਹੋ ਤੁਸੀਂ ਬੋਰਡ ਕਿਸੇ ਨੂੰ ਪਾਈਆ ਨਿਕਲਦੀ ਕਿਤੋਂ ਆ ਜਾਣਦੀ ਕਿਤੇ ਐ ਰਿਜ਼ਲਟ ਕਿਤੋਂ ਹੋਰ ਆਉਂਦਾ ਪਗਲ ਹੈਗਾ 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 ਉਸੇ ਕਰਕੇ ਹੈ ਕਿਤੇ ਨੇ ਕਿਤਾ ਰੱਬ ਹੈਗਾ ਫਿਰ ਜਿਸਕਾ ਕੋਈ ਨਹੀਂ ਉਸਕਾ ਖੁਦਾ ਹੁੰਦਾ ਹੈ ਕੋਈ ਗੱਲ ਨਹੀਂ ਸਾਹਮਣੇ ਆਊਗਾ ਸਾਰਾ ਕੁਝ ਅਲੀ ਕਿਹੜੇ ਕੋਈ ਲੀਡਰ ਬਣਨਾ ਆਏ ਮੁੱਖ ਮੰਤਰੀ ਮੇਅਰ ਬਣਨਾ ਆਏ ਸੀ ਅਸੀਂ ਤਾਂ ਤੁਹਾਨੂੰ ਹੀ ਕਹਿੰਦੇ ਸੀ ਭਾਈ ਤੂੰ ਹੀ ਠੀਕ ਹੋ ਜਾ ਤੂੰ ਹੀ ਠੀਕ ਨਹੀਂ ਹੋਏ ਸਾਨੂੰ ਆਉਣਾ ਪੈ ਗਿਆ ਜਦੋਂ ਆਉਣਾ ਪੈ ਗਿਆ ਅਸੀਂ ਬਹਿ ਗਏ ਕੁਰਸੀਆਂ ਤੇ ਕੁਰਸੀਆਂ ਤੇ ਬਹਿ ਗਏ ਹੁਣ ਜਿਹੜਾ ਆਉਂਦਾ ਉਹ ਬਾਜਵਾ ਉਹ ਪੁਰਾਣੇ ਅਮੀਰ ਨੇ ਉਹ ਵੱਡੇ ਵੱਡੇ ਸਕੂਲਾਂ 'ਚ ਪੜਨ ਵਾਲੇ ਹਨਾ ਆ ਨਵਜੋ ਸਿੱਧੂ ਉਹ ਵੱਡੇ ਸਕੂਲਾਂ 'ਚ ਪੜਿਆ ਹੋਇਆ ਸੁਖਵੀਰ ਬਾਦਲ ਉਹ ਪਹਾੜਾਂ 'ਚ ਇੱਥੇ ਸਤਾਵਰ ਹੈ ਲੜਕੀ ਉੱਠ ਕੇ ਭਗਵਾਨ ਤਮਨ ਨੂੰ ਗਾਲਾਂ ਸਭ ਤੋਂ ਪਹਿਲਾਂ ਸ਼ੁਰੂ ਕਰ ਲੈਂਦੇ ਨੇ ਭਗਵਾਨ ਤਮਨ ਬਹੁਤ ਮਾੜਾ ਬੰਦਾ ਬਹੁਤ ਮਾੜਾ ਬੰਦਾ ਬਹੁਤ ਬਹੁਤ ਇਹਨੇ ਪ੍ਰਵਾਤਾ ਕਥਾ ਪੰਜਾਬ ਨੂੰ ਪਿਆ ਅਸਲ 'ਚ ਕੋਈ ਪੰਗਾ ਨਹੀਂ ਹੈਗਾ ਅਸੀਂ ਪਿੰਡਾਂ ਦੇ ਲਿਬੜੇ ਤੇ ਬਿੜੇ ਜੇ ਜਵਾਕ ਮਾਲਵੇ ਦੇ ਮਿੱਟੀ 'ਚ ਲਿਬੜੇ ਤੇ ਬਿੜੇ ਜੇ ਜਵਾਕ ਮੈਸਾਂ ਦੀਆਂ ਪੂਛਾਂ ਫੜ ਕੇ ਟੋਬਿਆਂ 'ਚ ਧਾਰੀਆਂ ਲਾਉਣ ਸਿੱਖੇ ਹੋਏ ਜਵਾਕ ਅੱਧੀ ਕੈਂਚੀ ਫਿਰ ਪੂਰੀ ਕੈਂਚੀ ਫਿਰ ਕਾਠੀ ਸਿੱਖ ਕੇ 10ਵੀਂ 11ਵੀਂ 12ਵੀਂ ਕਰਨ ਵਾਲੇ ਜਵਾਕ ਇਹਨਾਂ ਦੀਆਂ ਕੁਰਸੀਆਂ ਤੇ ਬਹਿ ਗਏ ਇਹਨਾਂ ਦੇ ਕੱਪੜੇ ਮੈਲੇ ਹੋਣ ਲੱਗ ਗਏ ਇਹ ਤਾਂ ਕਹਿੰਦੇ ਨੇ ਇਹ ਕਿਹੋ ਜਿਹਾ ਆ ਗਿਆ ਯਾਰ ਸਾਡੇ ਮੂਰੇ ਉਹ ਭਾਈ ਅਸੀਂ ਇਹੋ ਜਿਹੇ ਹੀ ਆ ਯਾਰ ਅਸੀਂ ਕਰੀਏ ਕੀ ਤੁਸੀਂ ਸਾਨੂੰ ਇਹੋ ਜੇ ਰੱਖਿਆ ਹੋਇਆ ਤੁਸੀਂ ਤਾਂ ਖਾਨਦਾਨੀ ਬਣ ਗਏ ਨਾ ਘੋੜਿਆਂ ਵਾਲੇ ਘੋੜਿਆਂ ਦੀਆਂ ਦੌੜਾਂ ਕਰਾਉਣ ਵਾਲੇ ਯਾਰ ਵੀ ਘੋੜੇ ਡਰ ਵੀ ਘੋੜੇ ਹਾਏ ਰੱਬ ਅੰਗਰੇਜ਼ੀਆਂ ਵਾਲੇ ਅਸੀਂ ਤਾਂ ਭਾਈ ਬੋਰੀ ਲੈ ਕੇ ਜਾਂਦੇ ਹੁੰਦੇ ਸੀ ਕ੍ਰਿਪ ਕੋ ਯੂਰੀਆ ਦੀ ਬੋਰੀ ਹੁੰਦੀ ਸੀ ਚਿੱਟੇ ਜਿਹੇ ਰੰਗ ਦੀ ਛੇਵੀਂ ਸੱਤਵੀਂ ਜਾਂਦੇ ਹੁੰਦੇ ਸੀ ਇੱਕ ਵਾਰੀ ਸਹੀ ਡੋਲ ਜੇ ਸਾਰੀ ਬੋਰੀ ਤੇ ਫੈਲ ਜਾਂਦੀ ਸੀ ਅੱਧੀ ਛੁੱਟੀ ਮੇਲੇ ਤੱਕ ਐਸਾ ਹੋਵਾਂ ਸਾਡਾ ਕਰ ਲੋ ਕੀ ਕਰਨਾ ਇੱਕ ਵਾਰੀ ਬਹਿ ਗਏ ਹਲਦੇ ਹੁਲਦੇ ਨਹੀਂ ਅਸੀਂ ਹੈਗੇ ਹੁਣ